ਜੇ ਤੁਹਾਡੇ ਡਾਕਟਰ ਨੇ ਤੁਹਾਨੂੰ ਕਿਹਾ ਕਿ ਤੁਹਾਡੇ ਗੋਡੇ ਬਦਲਾਣੇ ਪੈਣੇ ਆ, ਅਸੀਂ ਉਸ ਚੀਜ਼ ਦੀ ਗਰੰਟੀ ਲੈਂਦੇ ਕਿ ਉਹਨਾਂ ਨੂੰ ਗੋਡੇ ਬਦਲਾਉਣ ਦੀ ਲੋੜ ਨਹੀਂ ਪਏਗੀ।
ਮਤਲਬ ਤੁਸੀਂ ਗਰੰਟੀ ਲੈਣ ਲਈ ਤਿਆਰ ਹੋ ਕਿ ਇੱਕ ਵਾਰੀ ਜਿਹੜਾ ਕੋਈ ਮਰੀਜ਼ ਤੁਹਾਡੇ ਕੋਲੇ ਆ ਗਿਆ, ਤੁਸੀਂ ਉਹਨੂੰ ਹੰਡਰਡ ਪਰਸੈਂਟ ਠੀਕ ਕਰਕੇ ਤੋਰੋਗੇ?
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ, live tej channel ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅੱਜ ਦੇ ਜ਼ਮਾਨੇ ਦੇ ਵਿੱਚ ਹਰੇਕ ਬੰਦਾ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਜੂਝ ਰਿਹਾ ਹੈ। ਹਰੇਕ ਬੰਦੇ ਨੂੰ ਕੋਈ ਨਾ ਕੋਈ ਬਿਮਾਰੀ ਨੇ ਜਕੜਿਆ ਹੋਇਆ ਹੈ, ਘੇਰਿਆ ਹੋਇਆ ਹੈ। ਤੇ ਜ਼ਿਆਦਾਤਰ ਗੱਲ ਕਰੀਏ ਤਾਂ ਅੱਜ ਕੱਲ੍ਹ ਦਰਦਾਂ ਤੋਂ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਗੋਡਿਆਂ ਦਾ ਦਰਦ ਦੀ ਗੱਲ ਕਰੀਏ ਤਾਂ ਗੋਡਿਆਂ ਦੇ ਦਰਦ ਆਮ ਕਰਕੇ ਘਰਾਂ ਦੇ ਵਿੱਚ ਬੀਬੀਆਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਜਦੋਂ ਇਹਨਾਂ ਦੇ ਇਲਾਜ ਅਸੀਂ ਲੱਭਦੇ ਹਾਂ, ਗੋਡਿਆਂ ਦੇ ਦਰਦਾਂ ਦੇ ਇਲਾਜ ਦੀ ਗੱਲ ਕਰਦੇ ਹਾਂ, ਤਾਂ ਉਸ ਇਲਾਜ ਦੇ ਵਾਸਤੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਖਾਂਦੀਆਂ ਨੇ ਬੀਬੀਆਂ ਜਾਂ ਫਿਰ ਕੋਈ ਵੀ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ ਹੁੰਦਾ ਹੈ, ਤਾਂ ਉਹ ਦਵਾਈਆਂ ਜਦੋਂ ਤੱਕ ਚੱਲਦੀਆਂ ਨੇ ਉਦੋਂ ਤੱਕ ਠੀਕ ਰਹਿੰਦੇ ਨੇ, ਪਰ ਜਦੋਂ ਉਹ ਦਵਾਈਆਂ ਛੱਡ ਦਿੱਤੀਆਂ ਜਾਂਦੀਆਂ ਨੇ ਤਾਂ ਦੁਬਾਰਾ ਫਿਰ ਉਹ ਸਮੱਸਿਆ ਉੱਥੇ ਦੀ ਉੱਥੇ ਹੀ ਖੜ੍ਹੀ ਹੁੰਦੀ ਹੈ। ਤਾਂ ਅੱਜ ਤੁਹਾਨੂੰ ਜੋੜਾਂ ਦੇ ਦਰਦ ਦੀ ਇੱਕ ਅਜਿਹਾ ਰਾਮਬਾਣ ਇਲਾਜ ਦੱਸਣ ਲੱਗੇ ਹਾਂ, ਅਜਿਹਾ ਇੱਕ ਥਾਂ 'ਤੇ ਤੁਹਾਨੂੰ ਲੈ ਕੇ ਆਏ ਹਾਂ ਜਿੱਥੇ ਕਿ ਤੁਸੀਂ ਆ ਕੇ ਇੱਕ ਵਾਰੀ ਜਦੋਂ ਦਵਾਈ ਲੈ ਲਓਗੇ ਨਾ, ਉਸ ਤੋਂ ਬਾਅਦ ਤੁਸੀਂ ਆਪਣੇ ਮੂੰਹੋਂ ਕਹੋਗੇ ਕਿ ਸਾਨੂੰ ਇਸ ਤਰ੍ਹਾਂ ਦਾ ਆਰਾਮ ਪਹਿਲਾਂ ਕਦੇ ਨਹੀਂ ਹੋਇਆ। ਸੋ ਅੱਜ ਅਸੀਂ ਕਪੂਰਥਲਾ ਦੇ ਬੇਗੋਵਾਲ ਦੇ ਵਿੱਚ ਬੈਠੇ ਹਾਂ। ਬੇਗੋਵਾਲ ਦੇ ਵਿੱਚ ਇੱਕ ਮਹਾਵੀਰ ਕਲੀਨਿਕ ਹੈ, ਜਿੱਥੇ ਕਿ ਅੱਜ ਡਾਕਟਰ ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰਨ ਲਈ ਪਹੁੰਚੇ ਹਾਂ ਕਿ ਕਿਸ ਤਰ੍ਹਾਂ ਉਹ ਦੇਸੀ ਤਰੀਕਿਆਂ ਦੇ ਨਾਲ ਇਲਾਜ ਕਰਦੇ ਨੇ ਤੇ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਕੋਲ ਆਉਂਦੇ ਨੇ ਲੋਕ ਆਪਣੇ ਦਰਦਾਂ ਦੀਆਂ ਸਮੱਸਿਆਵਾਂ ਲੈ ਕੇ, ਉਹ ਠੀਕ ਹੁੰਦੇ ਨੇ। ਸੋ ਪਹਿਲਾਂ ਕਰ ਲੈਂਦੇ ਹਾਂ ਸਵਾਗਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਹਿਲੀ ਗੱਲ ਮੈਨੂੰ ਐਂ ਦੱਸੋ ਕਿ ਜਦੋਂ ਇਹ ਤੁਹਾਡਾ ਕਲੀਨਿਕ ਦੇ ਵਿੱਚ ਕੋਈ ਆਉਂਦਾ ਗੋਡਿਆਂ ਦਾ ਦਰਦ ਜਾਂ ਕਿਸੇ ਵੀ ਤਰ੍ਹਾਂ ਦੇ ਦਰਦਾਂ ਨੂੰ ਲੈ ਕੇ, ਇਹ ਦਰਦ ਹੁੰਦੇ ਕਿਵੇਂ ਨੇ? ਇਹ ਗੋਡਿਆਂ ਦਾ ਦਰਦ ਜਾਂ ਹੋਰ ਦਰਦ, ਇਹ ਕਾਰਨ ਕੀ ਬਣਦਾ ਇਹਨਾਂ ਦਰਦਾਂ ਦਾ?
ਸਭ ਤੋਂ ਪਹਿਲਾਂ ਮੈਂ live tej channel ਵਾਲੇ ਸਾਡੇ ਕੋਲ ਵੀਰ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਸਵਾਲ ਪੁੱਛਿਆ ਕਿ ਗੋਡਿਆਂ ਦਾ ਜਾਂ ਦੂਸਰੇ ਦਰਦ ਹੁੰਦੇ ਕਿਉਂ ਨੇ। ਅਸਲ ਵਿੱਚ ਕੀ ਹੁੰਦਾ ਕਿ ਘਰ ਦੇ ਵਿੱਚ ਲੇਡੀਜ਼ ਜਿਹੜੀਆਂ ਨੇ, ਉਹਨਾਂ ਨੂੰ ਬਹੁਤ ਵਾਰੀ ਪੌੜੀਆਂ ਚੜ੍ਹਨਾ ਪੈਂਦਾ, ਉਤਰਨਾ ਪੈਂਦਾ। ਉਹਦੇ ਨਾਲ ਅਸਲ ਵਿੱਚ ਕੀ ਹੁੰਦਾ ਕਿ ਲਗਾਤਾਰ ਚੜ੍ਹਨ ਦੇ ਨਾਲ, ਉਤਰਨ ਦੇ ਨਾਲ ਸਾਡੇ ਗੋਡਿਆਂ ਦੇ ਉੱਤੇ ਤੇ ਸਾਡੇ ਡਿਸਕ ਵਾਲੇ ਪੋਰਸ਼ਨ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪੈਂਦਾ।
ਦਬਾਅ ਪੈਣ ਦੇ ਕਾਰਨ ਹੌਲੀ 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 ਸਮਾਂ ਪਾ ਕੇ ਜਿਹੜੀ ਗੋਡਿਆਂ ਦੀ ਗਰੀਸ ਹੈ ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ। ਉਹਦੇ ਨਾਲ ਕੀ ਹੁੰਦਾ ਹੈ ਕਿ ਫਿਰ ਗੋਡਿਆਂ ਦੀਆਂ ਜਿਹੜੀਆਂ ਹੱਡੀਆਂ ਉਹ ਆਪੋ ਵਿੱਚ ਟਕਰਾਉਂਦੀਆਂ ਨੇ, ਛਿੱਲੇ ਜਾਂਦੇ ਨੇ ਗੋਡੇ। ਛਿੱਲਣ ਤੋਂ ਬਾਅਦ ਉਹ ਦਰਦ ਇੰਨਾ ਕੁ ਭਿਅੰਕਰ ਹੁੰਦਾ ਕਿ ਉਹਨੂੰ ਫਿਰ ਬਰਦਾਸ਼ਤ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਜੀ। ਇਹ ਤਾਂ ਸਭ ਤੋਂ ਪਹਿਲੀ ਗੱਲ ਹੈ ਗੋਡਿਆਂ ਦੇ ਦਰਦ। ਦੂਸਰੀ, ਸੱਟ ਲੱਗਣ ਕਰਕੇ, ਗਿਰਨ ਕਰਕੇ, ਆਮ ਤੌਰ ਤੇ ਬਾਥਰੂਮ ਵਿੱਚ ਲੋਕ ਡਿੱਗ ਜਾਂਦੇ ਆ ਜਾਂ ਕੋਈ ਹੋਰ ਕਾਰਨ ਸੱਟ ਲੱਗਣ ਕਰਕੇ ਵੀ ਇਹ ਦਰਦ ਜਿਹੜੇ ਬਹੁਤ ਵੱਧ ਜਾਂਦੇ ਆ। ਆਮ ਤੌਰ ਤੇ ਅਸੀਂ ਕੀ ਕਰਦੇ ਹਾਂ ਕਿ ਪਿੰਡਾਂ ਥਾਵਾਂ ਦੇ ਵਿੱਚੋਂ ਥੋੜ੍ਹੀਆਂ ਦੋ ਚਾਰ ਪੰਜ ਖੁਰਾਕਾਂ ਲੈ ਕੇ ਆਪਣਾ ਟਾਈਮ ਸਾਰ ਲੈਂਦੇ ਹਾਂ। ਸਮਾਂ ਪਾ ਕੇ ਉਹ ਸਟੀਰੋਇਡ ਜਾਂ ਉਹ ਪੇਨ ਕਿਲਰਸ ਜਿਹੜੇ ਮਤਲਬ ਡਾਕਟਰ ਦਿੰਦੇ ਰਹਿੰਦੇ ਆ, ਉਹਦੇ ਨਾਲ ਹੌਲੀ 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 ਸਾਡੀਆਂ ਕਿਡਨੀਆਂ ਤੇ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ, ਜਿਹਦੇ ਨਾਲ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇੰਗਲਿਸ਼ ਦਵਾਈਆਂ ਜਿਹੜੇ ਇੰਸਟੈਂਟ ਰਿਲੀਫ ਦੇ ਦਿੰਦੀਆਂ, ਹੁਣੇ ਗੋਲੀ ਖਾਧੀ ਹੁਣੇ ਆਰਾਮ ਆ ਗਿਆ। ਪਰ ਅਸੀਂ ਜਿਹੜਾ ਇਲਾਜ ਕਰਦੇ ਹਾਂ ਉਹ ਆਯੁਰਵੈਦਿਕ ਪੱਧਤੀ ਦੇ ਨਾਲ ਕਰਦੇ ਹਾਂ, ਜਿਹਦੇ ਨਾਲ ਬਿਲਕੁਲ ਕਿਸੇ ਕਿਸਮ ਦਾ ਨੁਕਸਾਨ ਨਹੀਂ ਹੁੰਦਾ ਨਾ ਕਿਡਨੀਆਂ ਨੂੰ, ਔਰ ਉਹਨਾਂ ਦਾ ਜਿਹੜਾ ਰੋਗ ਹੈ ਉਹ ਵੀ ਹੌਲਾ ਹੌਲੀ ਸਮੇਂ ਪਾ ਕੇ ਠੀਕ ਹੋ ਜਾਂਦਾ।
ਤੁਸੀਂ ਜਿਹੜੇ ਦਰਦ ਨੇ, ਉਹ ਦੇਖੋ ਸਰੀਰ ਦੇ ਵਿੱਚ ਬਹੁਤ ਤਰ੍ਹਾਂ ਦੇ ਦਰਦ ਹੁੰਦੇ ਨੇ, ਗੋਡਿਆਂ ਦੇ ਕਹਿ ਲਈਏ, ਕਮਰ ਦੇ ਵਿੱਚ ਦਰਦ ਕਹਿ ਲਈਏ, ਤੇ ਕਈ ਵਾਰੀ ਕਈਆਂ ਦੇ ਮੋਢਿਆਂ ਦੇ ਮੋਰਾਂ ਦੇ ਵਿੱਚ ਕਹਿ ਲੈਂਦੇ ਹਾਂ, ਉੱਥੇ ਵੀ ਦਰਦ ਹੋਣ ਲੱਗ ਜਾਂਦਾ। ਤਾਂ ਤੁਸੀਂ ਸਪੈਸ਼ਲ ਕਿਹੜੇ ਇਲਾਜ, ਕਿਹੜੀ ਚੀਜ਼ ਦੇ ਇਲਾਜ ਦਾ ਦਰਦ ਦਾ ਜਿਹੜਾ ਇਲਾਜ ਕਰਦੇ ਹੋ?
ਦੇਖੋ, ਅਸੀਂ ਸਭ ਤੋਂ ਪਹਿਲਾਂ ਗੋਡਿਆਂ ਦੇ ਦਰਦ ਦਾ ਬਹੁਤ ਜ਼ਿਆਦਾ ਇਲਾਜ ਕਰਦੇ ਹਾਂ। ਗੋਡਿਆਂ ਦੇ ਵਿੱਚ ਗੈਪ ਹੋਵੇ, ਗਰੀਸ ਘੱਟ ਹੋਵੇ, ਸਰਵਾਈਕਲ ਦੀ ਕਿਸੇ ਨੂੰ ਸਮੱਸਿਆ, ਸਲਿੱਪ ਡਿਸਕ ਦੇ ਹੈ ਜਾਂ ਰੀਹ ਦੀ ਦਰਦ ਹੈ ਜਿਹਨੂੰ ਸ਼ੈਟਿਕਾ ਪੇਨ ਵੀ ਅਸੀਂ ਕਹਿ ਲੈਂਦੇ ਹਾਂ, ਉਹਦੇ ਵਿੱਚ ਅਸੀਂ ਇਹ ਗਰੰਟੀ ਦਿੰਦੇ ਹਾਂ ਕਿ ਕਿਸੇ ਨੂੰ ਵੀ ਗੋਡੇ ਬਦਲਾਉਣ ਦੀ ਲੋੜ ਨਹੀਂ ਪਵੇਗੀ ਸਾਡੇ ਕੋਲ ਟਰੀਟਮੈਂਟ ਤੋਂ ਬਾਅਦ। ਜੋੜਾਂ ਦੇ ਕਿਸੇ ਤਰ੍ਹਾਂ ਦੀ ਵੀ ਦਰਦ ਹੈ ਉਹਦਾ ਟਰੀਟਮੈਂਟ ਅਸੀਂ ਆਯੁਰਵੈਦਿਕ ਤਰੀਕੇ ਨਾਲ ਕਰਦੇ ਹਾਂ, ਔਰ ਇਸ ਚੀਜ਼ ਦੀ ਸ਼ੋਰਟੀ ਦਿੰਦੇ ਹਾਂ ਕਿ ਜੇ ਤੁਹਾਡੇ ਡਾਕਟਰ ਨੇ ਤੁਹਾਨੂੰ ਕਿਹਾ ਕਿ ਤੁਹਾਡੇ ਗੋਡੇ ਬਦਲਾਣੇ ਪੈਣੇ ਆ, ਅਸੀਂ ਉਸ ਚੀਜ਼ ਦੀ ਗਰੰਟੀ ਲੈਂਦੇ ਕਿ ਉਹਨਾਂ ਨੂੰ ਗੋਡੇ ਬਦਲਾਉਣ ਦੀ ਲੋੜ ਨਹੀਂ ਪਏਗੀ।
ਮਤਲਬ ਤੁਸੀਂ ਗਰੰਟੀ ਲੈਣ ਲਈ ਤਿਆਰ ਹੋ ਕਿ ਇੱਕ ਵਾਰੀ ਜਿਹੜਾ ਕੋਈ ਮਰੀਜ਼ ਤੁਹਾਡੇ ਕੋਲੇ ਆ ਗਿਆ, ਤੁਸੀਂ ਉਹਨੂੰ ਹੰਡਰਡ ਪਰਸੈਂਟ ਠੀਕ ਕਰਕੇ ਤੋਰੋਗੇ?
ਬਿਲਕੁਲ ਜੀ ਬਿਲਕੁਲ, ਅਸੀਂ ਇਸ ਚੀਜ਼ ਦੀ ਗਰੰਟੀ ਲੈਂਦੇ ਹਾਂ ਕਿ ਜੇ ਗੋਡੇ ਬਦਲਣ ਵਾਸਤੇ ਤੁਹਾਡੇ ਡਾਕਟਰ ਨੇ ਕਿਹਾ ਤੇ ਅਸੀਂ ਤੁਹਾਨੂੰ ਗੋਡੇ ਬਦਲਣ ਵਾਸਤੇ ਬਿਲਕੁਲ ਨਹੀਂ ਕਵਾਂਗੇ, ਸਗੋਂ ਉਹਦਾ ਇਲਾਜ ਕਰਾਂਗੇ, ਜਿਹਦੇ ਕਰਕੇ ਤੁਸੀਂ ਹੋਰਾਂ ਲੋਕਾਂ ਨੂੰ ਵੀ ਦੱਸੋਗੇ ਕਿ ਮੈਂ ਉੱਥੋਂ ਇਲਾਜ ਕਰਵਾਇਆ ਤੇ ਹੁਣ ਮੈਂ ਬਿਲਕੁਲ ਠੀਕ ਹਾਂ।
ਤਾਂ ਦਰਸ਼ਕੋ, ਤੁਸੀਂ ਇਹ ਗੱਲ ਧਿਆਨ ਸੁਣ ਲਓ। ਡਾਕਟਰ ਸਾਹਿਬ ਨੇ ਕਿਹਾ ਕਿ ਇੱਕ ਵਾਰੀ ਜਿਹਦੇ ਵੀ ਗੋਡਿਆਂ 'ਚ ਦਰਦ ਹੁੰਦਾ, ਇੱਕ ਵਾਰੀ ਡਾਕਟਰ ਸਾਹਿਬ ਕੋਲੇ ਪਹੁੰਚ ਕੇ ਇਲਾਜ ਕਰਾ ਕੇ ਦੇਖੋ, ਤਾਂ ਇਹ ਗਰੰਟੀ ਲੈਂਦੇ ਕਿ ਜਦੋਂ ਤੁਸੀਂ ਇੱਕ ਵਾਰੀ ਇਹਨਾਂ ਕੋਲੇ ਪਹੁੰਚ ਗਏ ਤਾਂ ਤੁਹਾਨੂੰ ਹੰਡਰਡ ਐਂਡ ਵਨ ਪਰਸੈਂਟ ਠੀਕ ਕਰਕੇ ਤੋਰਨਗੇ। ਬਸ ਤੁਸੀਂ ਕਰਨਾ ਕੀ ਹੈ ਕਿ ਡਾਕਟਰ ਸਾਹਿਬ ਦਾ ਤੁਹਾਨੂੰ ਆਖਿਰ ਦੇ ਵਿੱਚ ਫੋਨ ਨੰਬਰ ਦੱਸਾਂਗੇ, ਤੁਸੀਂ ਉਸ ਫੋਨ ਨੰਬਰ 'ਤੇ ਕਾਲ ਕਰਨੀ ਹੈ। ਇੱਕ ਵਾਰੀ ਇਹਨਾਂ ਤੋਂ ਐਡਰੈਸ ਜਿਹੜਾ ਪੁੱਛ ਕੇ ਇਹਨਾਂ ਦੇ ਕੋਲੇ ਪਹੁੰਚਣਾ ਅਤੇ ਉਸ ਤੋਂ ਬਾਅਦ ਸਾਰੀ ਜਿਹੜੀ ਤੁਹਾਡੀ ਸਮੱਸਿਆ ਹੈ ਉਹਦਾ ਜ਼ਿੰਮੇਵਾਰੀ ਡਾਕਟਰ ਸਾਹਿਬ ਲੈਂਦੇ ਨੇ ਹੱਲ ਕਰਨ ਦੀ। ਤਾਂ ਡਾਕਟਰ ਸਾਹਿਬ, ਗੱਲ ਕਰੀਏ ਕਿ ਜਿਸ ਤਰ੍ਹਾਂ ਗੋਡਿਆਂ ਦੇ ਦਰਦ ਹੈ, ਉਸ 'ਤੇ ਤੁਸੀਂ ਕਿਹਾ ਕਿ ਅੰਗਰੇਜ਼ੀ ਦਵਾਈਆਂ ਨੇ ਜਿਹੜੀਆਂ, ਉਹਨਾਂ ਦੇ ਨਾਲ ਠੀਕ ਨਹੀਂ ਹੁੰਦਾ, ਅਤੇ ਤੁਸੀਂ ਕਿਵੇਂ ਠੀਕ ਕਰ ਦਿੰਦੇ ਹੋ ਫਿਰ ਉਹ ਦਰਦ?
ਦੇਖੋ, ਇਹ ਨਹੀਂ ਮੈਂ ਕਿਹਾ ਕਿ ਠੀਕ ਨਹੀਂ ਹੁੰਦਾ। ਅਸਲ 'ਚ ਕੀ ਹੁੰਦਾ ਹੈ ਕਿ ਇੰਗਲਿਸ਼ ਮੈਡੀਸਨ ਜਿਹੜੀ ਹੈ, ਉਹ ਖਾਂਦਿਆਂ ਖਾਂਦਿਆਂ ਮਰੀਜ਼ ਠੀਕ ਰਹਿੰਦਾ।
ਹੂੰ
ਜਦੋਂ ਉਹ ਦਵਾਈ ਖਾਈ ਜਾਂਦਾ ਠੀਕ ਰਹਿੰਦਾ, ਜਿੱਦਣ ਉਹ ਦਵਾਈ ਛੱਡ ਦਿੰਦਾ, ਉਸ ਤੋਂ ਕੁਝ ਸਮੇਂ ਬਾਅਦ ਉਹਦੀ ਦਰਦ ਫੇਰ ਚਾਲੂ ਹੋ ਜਾਂਦੀ। ਕਹਿਣ ਦਾ ਮਤਲਬ ਹੈ ਇੰਗਲਿਸ਼ ਮੈਡੀਸਨ ਦੇ ਨਾਲ ਕਿਸੇ ਦਾ ਵੀ ਇਲਾਜ ਸੰਭਵ ਨਹੀਂ ਹੈਗਾ।
ਜੀ ਜੀ
ਆਯੁਰਵੈਦਿਕ ਦੇ ਵਿੱਚ ਹਰ ਚੀਜ਼ ਦਾ ਇਲਾਜ ਹੈ। ਔਰ ਦੂਸਰੀ ਗੱਲ ਹੈ ਕਿ ਇਸ ਇਲਾਜ ਦੇ ਨਾਲ ਕਿਸੇ ਦੀ ਵੀ ਕਿਡਨੀਜ਼ ਦੇ ਉੱਤੇ ਕੋਈ ਨੁਕਸਾਨ ਨਹੀਂ ਹੁੰਦਾ, ਔਰ ਦੂਸਰਾ ਨਾ ਉਹਦਾ ਸਰੀਰ ਫੁੱਲਦਾ, ਨਾ ਉਹਦਾ ਭਾਰ ਵੱਧਦਾ। ਸਾਡੀ ਮੈਡੀਸਨ ਦਾ ਇਹ ਇੱਕ ਖਾਸ ਫਾਇਦਾ।
ਜੀ। ਡਾਕਟਰ ਸਾਹਿਬ, ਕਿੰਨੇ ਸਮੇਂ ਦਾ ਇਲਾਜ ਹੈ? ਜੇਕਰ ਕਿਸੇ ਦੇ ਕੋਈ ਪਿੱਠ ਦਰਦ ਹੈ ਜਾਂ ਗੋਡਿਆਂ ਦਾ ਦਰਦ ਹੈ, ਕਿੰਨੇ ਸਮੇਂ ਦਾ ਇਲਾਜ, ਟਰੀਟਮੈਂਟ ਕਿੰਨਾ ਸਮਾਂ ਚੱਲਦਾ ਹੈ ਤੁਹਾਡਾ?
ਦੇਖੋ, ਆਪਣੇ ਉਹਦੇ ਵਿੱਚ ਨਾ ਇਹ ਕੰਡੀਸ਼ਨਸ ਹੁੰਦੀ ਹੈ ਕਿ ਪਹਿਲਾਂ ਸਾਨੂੰ ਇਹ ਦੇਖਣਾ ਪੈਂਦਾ ਹੈ ਕਿ ਮਰੀਜ਼ ਨੂੰ ਪ੍ਰੋਬਲਮ ਕੀ ਹੈ।
ਜੀ
ਜਿਸ ਤਰ੍ਹਾਂ ਹੁਣ ਕਈਆਂ ਨੂੰ ਵੈਸੇ ਹੀ ਸਰਦੀ ਕਰਕੇ ਹਲਕਾ ਪੇਨ ਹੋ ਜਾਂਦਾ, ਉਹਦਾ ਟਰੀਟਮੈਂਟ ਤੇ ਹਾਰਡਲੀ ਕੋਈ ਦਸ, ਪੰਦਰਾਂ, ਵੀਹ ਦਿਨ, ਪੱਚੀ ਦਿਨ ਚੱਲੇਗਾ। ਜਿਨ੍ਹਾਂ ਦੀਆਂ ਦਰਦਾਂ ਪੁਰਾਣੀਆਂ ਨੇ ਜਾਂ ਜਿਨ੍ਹਾਂ ਦੇ ਗੋਡੇ ਬਹੁਤ ਸੁੱਜ ਗਏ ਆ, ਗੋਡਿਆਂ 'ਚ ਗੈਪ ਆ ਗਿਆ ਜਾਂ ਗੋਡੇ ਲੱਤਾਂ ਮਤਲਬ ਵਿੰਗੀਆਂ ਹੋ ਗਈਆਂ, ਉਹਨਾਂ ਦਾ ਟਰੀਟਮੈਂਟ ਥੋੜ੍ਹਾ ਜਿਹਾ ਲੰਬਾ ਚੱਲਦਾ, ਤਿੰਨ ਤੋਂ ਚਾਰ ਮਹੀਨੇ। ਬਾਕੀ ਪਹਿਲੇ ਦਸਾਂ ਦਿਨਾਂ ਦੇ ਵਿੱਚ ਮਰੀਜ਼ ਨੂੰ ਪਤਾ ਲੱਗਣਾ ਚਾਲੂ ਹੋ ਜਾਂਦਾ ਕਿ ਮੇਰੀ ਦਰਦ ਬਹੁਤ ਹੱਦ ਤੱਕ ਕੰਟਰੋਲ ਹੋ ਗਈ ਹੈ ਔਰ ਉਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈ।
ਜੀ। ਡਾਕਟਰ ਸਾਹਿਬ, ਕੋਈ ਮਰੀਜ਼ ਤੁਹਾਡੇ ਕੋਲੇ ਅਜਿਹਾ ਵੀ ਆਇਆ ਜਿਹੜਾ ਕਿ ਕਹਿ ਦੇ ਕਿ ਮੈਂ ਤੁਹਾਡੇ ਤੋਂ ਦਵਾਈ ਖਾਧੀ ਸੀ, ਮੈਂ ਠੀਕ ਹੋ ਗਿਆ ਸੀ, ਤੇ ਸਮਾਂ ਬੀਤਣ ਤੋਂ ਬਾਅਦ ਦੁਬਾਰੇ ਫਿਰ ਉਹਨਾਂ ਦੇ ਦਰਦ ਸ਼ੁਰੂ ਹੋ ਗਿਆ ਹੋਵੇ?
ਨਹੀਂ ਨਹੀਂ, ਇਸ ਤਰ੍ਹਾਂ ਦਾ ਅਜੇ ਤੱਕ ਤਾਂ ਕੁਝ ਨਹੀਂ ਹੋਇਆ। ਬਾਕੀ ਸਾਡੇ ਕੋਲ ਮਰੀਜ਼ ਬੈਠੇ ਹੋਏ ਨੇ, ਮੈਂ ਇੱਕ ਦੋ ਮਰੀਜ਼ਾਂ ਨਾਲ ਤੁਹਾਡੀ ਮੁਲਾਕਾਤ ਵੀ ਕਰਵਾਵਾਂਗਾ, ਉਹ ਤੁਹਾਨੂੰ ਦੱਸਣਗੇ ਕਿ ਸਾਡੇ ਕੋਲ ਟਰੀਟਮੈਂਟ ਤੋਂ ਬਾਅਦ ਹੁਣ ਉਹ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਨੇ।
ਹੂੰ ਮਤਲਬ ਕਿ ਤੁਹਾਡੇ ਕੋਲ ਇੱਕ ਵਾਰੀ ਟਰੀਟਮੈਂਟ ਕਰਾਉਣ ਤੋਂ ਬਾਅਦ ਦੁਬਾਰੇ ਉਸ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਮਰੀਜ਼ ਨੂੰ ਨਹੀਂ ਆਉਂਦੀ?
ਹਾਂ, ਬਿਲਕੁਲ, ਇਹ ਗੱਲ ਬਿਲਕੁਲ ਤੁਹਾਡੀ, ਤੁਸੀਂ ਸਵਾਲ ਜਿਹੜਾ ਸਹੀ ਪੁੱਛਿਆ, ਕਿਉਂਕਿ ਜਿਸ ਤਰ੍ਹਾਂ ਆਪਾਂ ਇੱਕ ਗਰੰਟੀ ਲੈ ਲੈਂਦੇ ਕਿ ਹਾਂ ਜੀ ਦੋ ਮਹੀਨੇ ਤਿੰਨ ਮਹੀਨੇ ਤੁਸੀਂ ਦਵਾਈ ਖਾਓ, ਉਸ ਤੋਂ ਬਾਅਦ ਤੁਸੀਂ ਠੀਕ ਹੋ ਜਾਓਗੇ। ਇਹ ਬਹੁਤੀ ਵਾਰੀ ਇੱਦਾਂ ਹੁੰਦਾ ਕਿ ਬਹੁਤ ਸਾਰੇ ਲੋਕਾਂ ਦਾ ਦਰਦ ਫਿਰ ਤੋਂ ਜਾਗ ਪੈਂਦਾ।
ਸਟਾਰਟ ਹੋ ਗਿਆ
ਪਰ ਇਹ ਅਸੀਂ ਇਸ ਚੀਜ਼ ਦੀ ਸ਼ੋਰਟੀ ਲੈਂਦੇ ਹਾਂ ਕਿ ਜਿਹੜੀ ਚੀਜ਼ ਦਾ ਅਸੀਂ ਟਰੀਟਮੈਂਟ ਕਰ ਰਹੇ ਹਾਂ, ਮੰਨ ਲਓ ਕਿਸੇ ਦੇ ਗੋਡਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਉਹਦਾ ਸਾਡੇ ਮੈਡੀਸਨ ਛੱਡਣ ਤੋਂ ਬਾਅਦ ਉਹਨੂੰ ਕੋਈ ਕਿਸੇ ਕਿਸਮ ਦਾ ਨੁਕਸਾਨ ਗੋਡਿਆਂ ਦਾ ਨਹੀਂ ਹੋਏਗਾ।
ਜੀ।
ਹਾਂ, ਕੋਈ ਅਦਰ ਪ੍ਰੋਬਲਮ ਹੋ ਜਾਂਦੀ, ਉਹ ਇੱਕ ਅਲੱਗ ਚੈਪਟਰ ਹੈ। ਮੰਨ ਲਓ ਉਹ ਅਗਲੇ ਦੀ ਮੋਢੇ 'ਚ ਦਰਦ ਆ ਗਈ ਜਾਂ ਸਿਰ 'ਚ ਦਰਦ ਆ ਗਈ, ਅਸੀਂ ਦੇਖੋ ਸਰਵਾਈਕਲ ਦਾ ਵੀ ਟਰੀਟਮੈਂਟ, ਮਾਈਗ੍ਰੇਨ ਦਾ ਵੀ ਟਰੀਟਮੈਂਟ ਕਰਦੇ ਹਾਂ, ਹੈ ਨਾ, ਇਹ ਸਭ।
ਜੀ ਮਤਲਬ ਹੂੰ ਤੇ ਹੋਰ ਕਿਹੜੇ-ਕਿਹੜੇ ਇਲਾਜ ਹੈ ਜਿਹੜਾ ਤੁਸੀਂ ਆਯੁਰਵੇਦ ਦੇ ਰਾਹੀਂ ਕਰਦੇ ਹੋ? ਇੱਕ ਤਾਂ ਗੋਡਿਆਂ ਦਾ ਤਾਂ ਤੁਹਾਡਾ ਦੇਖੋ ਪੱਕਾ ਹੀ ਹੋ ਗਿਆ ਕਿ ਤੁਸੀਂ ਗੋਡਿਆਂ ਦਾ ਇਲਾਜ ਕਰਦੇ ਹੋ, ਤੇ ਇਸ ਦੇ ਨਾਲ ਨਾਲ ਹੋਰ ਕਿਹੜੇ ਇਲਾਜ ਨੇ ਜਿਹੜੇ ਤੁਸੀਂ ਆਯੁਰਵੇਦ ਦੇ ਰਾਹੀਂ ਕਰਦੇ ਹੋ?
ਬਿਲਕੁਲ, ਇਸ ਦੇ ਵਿੱਚ ਅਸੀਂ ਇੱਕ ਫੇਸ ਦਾ ਟਰੀਟਮੈਂਟ ਕਰਦੇ ਹਾਂ। ਫੇਸ ਕਿੰਨਾ ਵੀ ਕਿਸੇ ਦਾ ਖਰਾਬ ਹੋਵੇ, ਕਿੱਲ, ਸਿਆਹੀਆਂ, ਦਾਗ, ਧੱਬੇ, ਕਿਸਾ ਵੀ ਫੇਸ ਖਰਾਬ ਹੋਵੇ, ਉਹ ਸਾਰਾ ਅਸੀਂ ਟਰੀਟਮੈਂਟ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਵਾਲਾਂ ਦਾ ਟਰੀਟਮੈਂਟ ਕਰਦੇ ਹਾਂ। ਕਿਸੇ ਦੇ ਵਾਲਾਂ ਦੇ ਵਿੱਚ ਜਿਸ ਤਰ੍ਹਾਂ ਉਹ ਦਾੜ੍ਹੀ ਦੇ ਵਿੱਚ ਜਗ੍ਹਾ ਖਾਲੀ ਹੋ ਜਾਂਦੀ ਹੈ ਨਾ, ਮਾਸ ਦੇ ਦਿਖਣ ਲੱਗ ਜਾਂਦਾ ਜਾਂ ਕੀੜਾ ਲੱਗ ਗਿਆ, ਹੈ ਨਾ, ਜਾਂ ਕਿਸੇ ਦੇ ਲੜਕੀਆਂ ਦੇ ਵਾਲ ਟੁੱਟਦੇ, ਝੜਦੇ, ਕਮਜ਼ੋਰ ਹੋ ਗਏ।
ਹੂੰ ਕੀੜਾ ਕਹਿ ਦਿੰਦੇ ਨੇ ਲੱਗ ਗਿਆ।
ਅੱਜ ਕੱਲ੍ਹ ਲੜਕੀਆਂ ਤੁਹਾਨੂੰ ਪਤਾ ਉਹ ਕਰਾ ਲੈਂਦੀਆਂ ਸਪਾ ਵਗੈਰਾ, ਜਾਂ ਕੈਮੀਕਲਸ ਦੇ ਬਹੁਤ ਸਾਰੀਆਂ ਵਰਤਣ ਦੇ ਕਰਕੇ, ਕੈਮੀਕਲਸ ਵਾਲੇ ਸ਼ੈਂਪੂ ਵਰਤਣ ਦੇ ਨਾਲ ਉਹਨਾਂ ਦੇ ਵਾਲ ਟੁੱਟਣੇ ਚਾਲੂ ਹੋ ਜਾਂਦੇ ਆ। ਉਸ ਚੀਜ਼ ਦਾ ਵੀ ਅਸੀਂ ਆਯੁਰਵੈਦਿਕ ਨਾਲ ਟਰੀਟਮੈਂਟ ਕਰਦੇ ਹਾਂ ਔਰ ਬਿਲਕੁਲ ਸਫਲ ਇਲਾਜ ਹੈ ਉਹਦਾ।
ਸਫਲ ਇਲਾਜ।
ਜੀ।
ਤੇ ਡਾਕਟਰ ਸਾਹਿਬ, ਗੱਲ ਕਰੀਏ ਕਿ ਹੋਰ ਜਿਹੜੇ ਕਮਰ ਦਰਦ ਤੇ ਹੋਰ ਦਰਦ ਨੇ, ਉਹਨਾਂ ਦਾ ਕਾਰਨ ਕੀ ਬਣਦਾ ਹੈ ਅਸਲ ਦੇ ਵਿੱਚ ਜਿਹੜੇ ਉਹ ਦਰਦ ਹੋਣ ਲੱਗ ਜਾਂਦੇ ਨੇ? ਕਈ ਵਾਰੀ ਬੰ- ਬੰਦਿਆਂ ਤੋਂ ਜ਼ਿਆਦਾ ਬੁੜੀਆਂ ਦੇ ਵਿੱਚ ਉਸ ਤਰ੍ਹਾਂ ਦਾ ਉਹ ਜ਼ਿਆਦਾ ਦੇਖਿਆ ਗਿਆ ਕਿ ਇਸ ਤਰ੍ਹਾਂ ਦੇ ਜਿਹੜੇ ਦਰਦ ਨੇ ਮਰਦਾਂ ਦੇ ਘੱਟ ਹੁੰਦੇ ਨੇ, ਔਰਤਾਂ ਦੇ ਜ਼ਿਆਦਾ ਹੁੰਦੇ ਨੇ। ਕੀ ਕਾਰਨ ਹੁੰਦਾ?
ਹਾਂ, ਬਿਲਕੁਲ, ਤੁਸੀਂ ਸਵਾਲ ਜਿਹੜਾ ਪੁੱਛਿਆ ਉਹ ਵਾਜਿਬ ਹੈ ਕਿ ਔਰਤਾਂ ਦਾ, ਜਿਸ ਤਰ੍ਹਾਂ ਮੈਂ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਕਿ ਔਰਤਾਂ ਨੂੰ ਕੰਮ ਘਰ ਦੇ ਵਿੱਚ ਬਹੁਤ ਜ਼ਿਆਦਾ ਪੈਂਦਾ। ਜਿਸ ਤਰ੍ਹਾਂ ਮੰਨ ਲਓ ਝੁੱਕ ਕੇ ਆਪਾਂ ਲਗਾਤਾਰ ਕੋਈ ਕੰਮ ਕਰਦੇ ਹਾਂ ਨਾ, ਝੁਕਣ ਤੋਂ ਬਾਅਦ ਜਿੱਦਾਂ ਅੱਜ ਕੱਲ੍ਹ ਬੱਚੇ ਮੋਬਾਈਲ ਬਹੁਤ ਦੇਖਦੇ ਆ, ਉਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਤੁਸੀਂ ਬੱਚਿਆਂ ਨੂੰ ਰੋਕ ਨਹੀਂ ਸਕਦੇ। ਅੱਜ ਕੱਲ੍ਹ ਹਰ ਬੱਚੇ ਜੇ ਸਟੱਡੀ ਵੀ ਕਰਨਾ ਤੇ ਸਿਰ ਝੁਕਾ ਕੇ ਕਰਨਾ, ਮੋਬਾਈਲ ਵੀ ਘੰਟਾ ਘੰਟਾ ਦੇਖਦੇ ਆ। ਦੂਸਰੀ ਤੁਸੀਂ ਸਵਾਲ ਪੁੱਛਿਆ ਕਿ ਇਹ ਲੜਕੀਆਂ ਜਾਂ ਬੀਬੀਆਂ ਔਰਤਾਂ ਵਿੱਚ ਹੀ ਪ੍ਰੋਬਲਮ ਜ਼ਿਆਦਾ ਕਿਉਂ ਹੁੰਦੀ ਹੈ। ਉਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਜਿੱਦਾਂ ਆਪਾਂ ਜੈਂਟਸ ਆ, ਆਪਾਂ ਸਵੇਰ ਕੰਮ ਤੇ ਨਿਕਲ ਗਏ, ਸ਼ਾਮ ਨੂੰ ਆਪਾਂ ਵਾਪਸ ਆਏ। ਜਿਹੜੀਆਂ ਲੜਕੀਆਂ ਜਾਂ ਔਰਤਾਂ ਨੇ ਘਰ ਦੇ ਵਿੱਚ, ਹਾਊਸ ਵਾਈਫਸ ਨੇ, ਉਹ ਪੌੜੀਆਂ ਲਗਾਤਾਰ ਚੜ੍ਹਦੀਆਂ ਨੇ, ਵੀਹ ਪੌੜੀਆਂ ਚੜ੍ਹੀਆਂ ਉਤਰੀਆਂ, ਔਰ ਦਿਨ 'ਚ ਕਈ ਵਾਰੀ ਚੜ੍ਹਨਾ ਪੈਂਦਾ। ਉਹਦੇ ਨਾਲ ਉਹਨਾਂ ਦੇ ਗੋਡਿਆਂ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ, ਕਮਰ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ। ਉਹਦੇ ਕਰਕੇ ਹੌਲੀ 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 ਸਮਾਂ ਪੈ ਕੇ ਉਹ ਗੋਡਿਆਂ ਵਿੱਚ ਸਵੈਲਿੰਗ ਆ ਜਾਂਦੀ ਹੈ ਤੇ ਗੋਡਿਆਂ ਦਾ ਜਿਹੜਾ ਗਰੀਸ ਜਿਹਨੂੰ ਆਪਾਂ ਕਹਿ ਲੈਂਦੇ ਆ, ਅਸੀਂ ਗਲੂਕੋਜ਼ਾਮਾਈਨ ਬੋਲਦੇ ਆ, ਉਹ ਹੌਲੀ ਹੌਲੀ ਘਟਣਾ ਚਾਲੂ ਹੋ ਜਾਂਦਾ। ਘਟਣ ਕਰਕੇ ਉਹ ਫਿਰ ਗੋਡੇ ਆਪੋ 'ਚ ਰਗੜਦੇ ਆ, ਉਹਦੇ ਕਰਕੇ ਇਹ ਲੇਡੀਜ਼ ਦੇ ਵਿੱਚ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਜੀ।
ਜ਼ਿਆਦਾ ਤੇ ਜੇਕਰ ਡਾਕਟਰ ਸਾਹਿਬ ਗੱਲ ਕਰੀਏ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹੋਰ ਇਲਾਜ ਤੁਸੀਂ ਕਰਦੇ ਹੋ, ਉਹ ਸਾਰੇ ਇਲਾਜਾਂ ਵਾਸਤੇ ਤੁਸੀਂ ਤੁਸੀਂ ਦੇਸੀ ਹੀ ਦਵਾਈਆਂ ਵਰਤਦੇ ਹੋ?
ਬਿਲਕੁਲ ਜੀ, ਬਿਲਕੁਲ। ਅਸੀਂ ਟੋਟਲੀ ਜਿਹੜਾ ਟਰੀਟਮੈਂਟ ਹੈ ਉਹ ਆਯੁਰਵੈਦਿਕ ਪੱਧਤੀ ਨਾਲ ਕਰਦੇ ਹਾਂ। ਅਸੀਂ ਕਿਸੇ ਵੀ ਤਰ੍ਹਾਂ ਦੀ ਇੰਗਲਿਸ਼ ਮੈਡੀਸਨ ਨਹੀਂ ਯੂਜ਼ ਕਰਦੇ।
ਜੀ। ਤੇ ਉਹਨਾਂ ਦਾ ਕੋਈ ਸਾਈਡ ਇਫੈਕਟ ਬਾਅਦ ਦੇ ਵਿੱਚ?
ਨਹੀਂ ਨਹੀਂ, ਆਯੁਰਵੈਦਿਕ ਦਾ ਦੇਖੋ, ਆਯੁਰਵੈਦ ਬਾਰੇ ਤਾਂ ਹਰ ਇੱਕ ਬੰਦਾ ਜਾਣਦਾ। ਹੁਣ ਇੱਕ ਚੀਜ਼ ਥੋੜੇ ਸਮੇਂ ਤੋਂ, ਪਿਛਲੇ ਦੋ ਚਾਰ ਪੰਜ ਸਾਲਾਂ ਤੋਂ ਇਹ ਦੇਖਣ ਨੂੰ ਮਿਲੀ ਕਿ ਲੋਕ ਦੁਬਾਰਾ ਆਯੁਰਵੈਦ ਵੱਲ ਜੁੜ ਰਹੇ ਆ, ਕਿਉਂਕਿ ਲੋਕ ਪਹਿਲਾਂ ਆਯੁਰਵੈਦਿਕ ਨੂੰ ਜਾਂ ਕਹਿ ਲਓ ਕਿ ਭੁੱਲ ਗਏ ਸਨ ਜਾਂ ਉਹਨਾਂ ਨੂੰ ਸਹੀ ਨੌਲੇਜ ਨਹੀਂ ਸੀ ਹੈਗੀ। ਹੌਲੀ ਹੌਲੀ ਲੋਕ ਹੁਣ ਆਯੁਰਵੈਦ ਵੱਲ ਜੁੜਦੇ ਜਾ ਰਹੇ ਆ।
ਡਾਕਟਰ ਸਾਹਿਬ, ਜਿਹੜਾ ਇਹ ਸਵਾਲ ਮੇਰਾ ਪੁੱਛਣ ਦਾ ਕਾਰਨ ਇਹ ਰਿਹਾ ਕਿਉਂਕਿ ਕਈ ਵਾਰੀ ਅਸੀਂ ਦੇਖਿਆ ਹੁਣ ਆਯੁਰਵੈਦਿਕ ਜਿਹੜੀਆਂ ਦਵਾਈਆਂ ਨੇ ਨਾ, ਉਹਨਾਂ ਦਾ ਅਸਰ ਛੇਤੀ ਕਰਾਉਣ ਦੇ ਵਾਸਤੇ ਕਈ ਵੈਦ ਹੁਣ ਕੀ ਕਰਦੇ ਨੇ, ਸਟੀਰਾਇਡ ਪਾਉਂਦੇ ਨੇ ਉਹਦੇ ਵਿੱਚ, ਜਿਸ ਕਰਕੇ ਉਹ ਇੱਕ ਵਾਰੀ ਇਲਾਜ ਤਾਂ ਬੰਦੇ ਦਾ ਹੋ ਜਾਂਦਾ, ਪਰ ਸਟੀਰਾਇਡ ਦਾ ਜਿਹੜਾ ਅਸਰ ਹੈ ਉਹ ਸਰੀਰ ਤੇ ਬਾਅਦ ਦੇ ਵਿੱਚ ਦੇਖਣਾ ਸ਼ੁਰੂ ਹੋ ਜਾਂਦਾ।
ਬਿਲਕੁਲ ਬਿਲਕੁਲ, ਤੁਸੀਂ ਇਹ ਸਹੀ ਅ, ਗੱਲ ਕੀਤੀ ਹੈ। ਸਟੀਰੋਇਡ ਜਿਹੜਾ ਨਾ ਇੱਕ ਬਹੁਤ ਹੀ ਹਾਨੀਕਾਰਕ ਕੈਮੀਕਲ ਹੈ ਜਿਹੜਾ ਹਰ ਇੰਗਲਿਸ਼ ਦਵਾਈ ਦੇ ਵਿੱਚ ਡਾਕਟਰਸ ਯੂਜ਼ ਕਰਦੇ ਨੇ। ਇੱਕ ਸਮੇਂ ਪਾ ਕੇ ਉਹਦਾ ਨੁਕਸਾਨ ਸਾਡੀ ਕਿਡਨੀਜ਼ ਦੇ ਉੱਤੇ ਬਹੁਤ ਜ਼ਿਆਦਾ ਹੁੰਦਾ। ਸਟੀਰੋਇਡ ਦੇ ਨਾਲ ਇਨਸਟੈਂਟ ਰਿਲੀਫ ਤੇ ਆ ਜਾਂਦਾ। ਅੱਜ ਤੁਸੀਂ ਮੈਡੀਸਨ ਖਾਧੀ, ਤੁਹਾਨੂੰ ਦੋ ਘੰਟੇ ਬਾਅਦ ਜਾਂ ਦੋ ਦਿਨ ਬਾਅਦ ਬਿਲਕੁਲ ਰਿਲੀਫ ਹੋ ਜਾਣਾ, ਪਰ ਉਹ ਸਟੀਰੋਇਡ ਕਿਤੇ ਨਾ ਕਿਤੇ ਬਾਡੀ ਦੇ ਵਿੱਚ ਇੰਨਾ ਹਾਰਮਫੁੱਲ ਹੁੰਦਾ ਕਿ ਉਹ ਸਰੀਰ ਨੂੰ ਫੁਲਾ ਦਿੰਦਾ, ਮੋਟਾਪਾ ਵੀ ਵੱਧਦਾ ਉਹਦੇ ਨਾਲ, ਉਹਦੇ ਨਾਲ ਸਾਡੀ ਕਿਡਨੀਜ਼ ਵੀ ਖਰਾਬ ਹੋ ਸਕਦੀਆਂ। ਅਸੀਂ ਬਿਲਕੁਲ ਸਟੀਰੋਇਡ ਦਾ ਇਸਤੇਮਾਲ ਨਹੀਂ ਕਰਦੇ ਕਿਉਂਕਿ ਸਾਡਾ ਟਰੀਟਮੈਂਟ ਹੀ ਸਾਰਾ ਆਯੁਰਵੈਦਿਕ ਹੈ।
ਆਯੁਰਵੈਦਿਕ।
ਜੀ।
ਤਾਂ ਡਾਕਟਰ ਸਾਹਿਬ, ਦੁਬਾਰਾ ਆਪਾਂ ਮੁੱਖ ਆਪਣੀ ਸਮੱਸਿਆ ਦੇ ਉੱਤੇ ਆਈਏ ਕਿ ਜਿਹੜੀ ਤੁਸੀਂ ਗੋਡਿਆਂ ਦੀ ਸਮੱਸਿਆ ਆ ਉਸ ਦਾ ਇਲਾਜ ਕਰਦੇ ਹੋ। ਜੇਕਰ ਕੋਈ ਤੁਹਾਡੇ ਕੋਲੇ ਆਉਂਦਾ ਮਰੀਜ਼, ਕਹੇ ਕਿ ਮੇਰੇ ਗੋਡੇ ਠੀਕ ਨੇ, ਸੌਰੀ, ਮੈਂ ਗੋਡੇ ਮੇਰੇ ਦੁਖਦੇ ਨੇ, ਮੈਂ ਠੀਕ ਕਰਾਉਣੇ ਨੇ, ਉਸ ਤੋਂ ਬਾਅਦ ਉਹਦੇ ਗੋਡੇ ਨਾ ਠੀਕ ਹੋਣ, ਤਾਂ ਤੁਸੀਂ ਇਸ ਚੀਜ਼ ਦੀ ਗਾਰੰਟੀ ਲੈਂਦੇ ਹੋ ਕਿ ਤੁਹਾਡੇ ਟਰੀਟਮੈਂਟ ਤੋਂ ਬਾਅਦ ਉਹਦੇ ਗੋਡੇ ਇੱਕ ਸੌ ਇੱਕ ਪਰਸੈਂਟ ਠੀਕ ਹੋਣਗੇ?
ਹਾਂ, ਬਿਲਕੁਲ, ਅਸੀਂ ਇਸ ਚੀਜ਼ ਦੀ ਗਰੰਟੀ ਲੈਂਦੇ ਹਾਂ ਕਿਉਂਕਿ ਗੋਡਿਆਂ ਦਾ ਟਰੀਟਮੈਂਟ ਜਿਹੜਾ ਨਾ ਥੋੜ੍ਹਾ ਜਿਹਾ ਲੰਬਾ ਹੁੰਦਾ।
ਜੀ।
ਲੰਬਾ ਮਤਲਬ ਜਿਸ ਤਰ੍ਹਾਂ ਅਸੀਂ ਉਹਨੂੰ ਟਰੀਟਮੈਂਟ ਕਰਾਂਗੇ, ਉਸ ਤੋਂ ਬਾਅਦ ਅਸੀਂ ਕੁਝ ਪ੍ਰੀਕੋਸ਼ਨਸ ਦੱਸਦੇ ਉਹਨਾਂ ਨੂੰ, ਕੋਈ ਪਰਹੇਜ਼ ਦੱਸਦੇ ਆ, ਉਹ ਪਰਹੇਜ਼ ਉਹਨਾਂ ਨੇ ਕਰਨੇ ਹੁੰਦੇ ਆ। ਔਰ ਬਿਲਕੁਲ ਅਸੀਂ ਸੌ ਪਰਸੈਂਟ ਇਸ ਚੀਜ਼ ਦੀ ਗਰੰਟੀ ਲੈਂਦੇ ਆ ਕਿ ਪੇਸ਼ੈਂਟ ਜਿਹੜਾ ਸਾਡੇ ਟਰੀਟਮੈਂਟ ਤੋਂ ਬਾਅਦ ਬਿਲਕੁਲ ਠੀਕ ਹੋ ਜਾਂਦਾ। ਔਰ ਸਾਨੂੰ ਅਜੇ ਤੱਕ, ਜਿਸ ਤਰ੍ਹਾਂ ਅਸੀਂ ਪਹਿਲਾਂ ਦੋ ਦਿਨ ਕੰਮ ਕਰਦੇ ਸੀ, ਅਸੀਂ ਸੋਮ ਤੇ ਮੰਗਲਵਾਰ ਹੀ ਇਹ ਟਰੀਟਮੈਂਟ ਕਰਦੇ ਸੀ, ਪਰ ਹੁਣ ਪੇਸ਼ੈਂਟ ਦੀ YouTube ਤੇ ਦੇਖਣ ਤੋਂ ਬਾਅਦ ਪੇਸ਼ੈਂਟ ਦੀ ਜਿਹੜੀ ਤਾਦਾਦ ਵਧਣ ਕਰਕੇ ਅਸੀਂ ਹੁਣ ਸੋਮਵਾਰ ਤੋਂ ਸ਼ਨੀਵਾਰ ਤੱਕ ਇਹ ਸਮਾਂ ਵਧਾ ਦਿੱਤਾ। ਸਵੇਰੇ ਮਤਲਬ ਅੱਠ ਵਜੇ ਤੋਂ ਲੈ ਕੇ ਤੇ ਅਸੀਂ ਪੰਜ ਵਜੇ ਤੱਕ ਰੋਜ਼ਾਨਾ ਮਿਲਦੇ ਹਾਂ।
ਕਿੰਨਾ ਕੁ ਸਮਾਂ ਹੋ ਗਿਆ ਡਾਕਟਰ ਸਾਹਿਬ ਤੁਹਾਨੂੰ ਇਹ ਇਲਾਜ ਕਰਦਿਆਂ ਨੂੰ, ਮਰੀਜ਼ਾਂ ਦੀ ਸੇਵਾ ਕਹਿ ਲਈਏ ਕਰਦਿਆਂ ਨੂੰ?
ਸਾਨੂੰ ਕਰੀਬ ਕਰੀਬ ਬਾਈ ਸਾਲ ਤੋਂ ਉੱਤੇ ਹੋ ਚੱਲਿਆ ਜੀ ਸਮਾਂ ਇਸੇ ਜਗ੍ਹਾ ਦੇ ਉੱਪਰ, ਔਰ ਬੇਗੋਵਾਲ ਦੇ ਵਿੱਚ ਬਾਈ ਤੇਈ ਸਾਲ ਮੈਨੂੰ ਹੋ ਗਏ ਕੰਮ ਕਰਦਿਆਂ ਨੂੰ, ਔਰ ਅਜੇ ਤੱਕ ਬਹੁਤ ਵਧੀਆ ਰਿਸਪੌਂਸ ਮਿਲਿਆ। ਕੁਝ ਤੁਹਾਡੇ ਵਰਗੇ ਭਰਾਵਾਂ ਦੀ ਮਿਹਰਬਾਨੀ ਹੈ ਔਰ ਕੁਝ ਪੇਸ਼ੈਂਟਸ ਦਾ ਸਾਡੇ ਉੱਤੇ ਆਸ਼ੀਰਵਾਦ ਹੈ, ਪਿਆਰ ਹੈ। ਜਿਹਨੂੰ ਸਹੀ ਟਰੀਟਮੈਂਟ ਮਿਲੇਗਾ ਉਹਨੇ ਆਪੇ ਹੀ ਦੁਬਾਰਾ ਆਉਣਾ ਜੀ।
ਜੀ। ਤਾਂ ਡਾਕਟਰ ਸਾਹਿਬ, ਜੇਕਰ ਕੋਈ ਪੇਸ਼ੈਂਟ ਹੈ ਤੁਹਾਡੇ ਕੋਲੇ ਆਉਣਾ ਚਾਹੁੰਦਾ ਆ, ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤਾਂ ਉਹ ਤੁਹਾਡੇ ਤੁਹਾਡਾ ਇੱਕ ਤਾਂ ਫੋਨ ਨੰਬਰ ਹੈ, ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਦਿਓ, ਤੇ ਉਸ ਤੋਂ ਬਾਅਦ ਤੁਹਾਡਾ ਐਡਰੈਸ ਹੈ ਜਿਹੜਾ ਉਹ ਵੀ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਠੀਕ ਹੈ ਜੀ, ਸਾਡਾ ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਨੌ ਅਠਾਰਾਂ ਤਿੰਨ ਸੌ ਛਿਆਲੀ, nine seven eight zero nine one eight three four six.
ਹੂੰ ਇੱਕ ਵਾਰੀ ਫੇਰ ਬੋਲ ਦਿਓ। ਹੂੰ ਹੂੰ
ਤੇ ਦੂਸਰਾ ਸਾਡਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਪਚਵੰਜਾ ਅਠਾਰਾਂ ਤਿੰਨ ਸੌ ਛਿਆਲੀ।
ਐਡਰੈਸ।
ਐਡਰੈਸ ਹੈਗਾ ਜੀ ਸਾਡਾ ਬੇਗੋਵਾਲ, ਮਤਲਬ ਜਲੰਧਰ ਤੋਂ ਜੇ ਕੋਈ ਆਂਦਾ ਤੇ ਸਿੱਧੀਆਂ ਬੱਸਾਂ ਬੇਗੋਵਾਲ ਨੂੰ ਆਉਂਦੀਆਂ ਨੇ ਜਲੰਧਰ ਤੋਂ, ਕਪੂਰਥਲੇ ਤੋਂ ਵੀ ਸਿੱਧੀਆਂ ਬੱਸਾਂ ਆਉਂਦੀਆਂ ਨੇ, ਹੁਸ਼ਿਆਰਪੁਰ ਤੋਂ ਵੀ ਸਿੱਧੀਆਂ ਬੱਸਾਂ ਆਉਂਦੀਆਂ ਨੇ। ਮਤਲਬ ਅਸੀਂ ਇੱਕ ਹੱਬ 'ਚ ਬੈਠੇ ਹਾਂ, ਹਰ ਆਸੇ-ਪਾਸੇ ਏਰੀਏ ਤੋਂ ਪ੍ਰੋਪਰ ਬੱਸਾਂ ਚੱਲਦੀਆਂ ਨੇ। ਬਾਕੀ ਕੋਈ ਜੇ ਕੋਈ ਸਾਡੇ ਨਾਲ ਐਡਰੈਸ ਪੁੱਛਣਾ ਚਾਹੁੰਦਾ ਤੇ ਉਹ ਫੋਨ 'ਤੇ ਸੰਪਰਕ ਕਰ ਸਕਦਾ।
ਹੂੰ ਤਾਂ ਦਰਸ਼ਕੋ, ਇਹ ਡਾਕਟਰ ਸਾਹਿਬ ਇਸ ਗੱਲ ਦੀ ਗਾਰੰਟੀ ਦਿੰਦੇ ਨੇ ਕਿ ਜੇਕਰ ਤੁਹਾਡੇ ਗੋਡਿਆਂ ਦੇ ਵਿੱਚ ਪ੍ਰੋਬਲਮ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਹੱਡੀਆਂ ਦਾ ਕਹਿ ਲਈਏ ਕਿ ਦਰਦ ਹੈ, ਤਾਂ ਉਸ ਦੀ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਕੀਤਾ ਜਾਊਗਾ, ਤੇ ਇਲਾਜ ਵੀ ਅਜਿਹਾ ਕਿ ਜਿਸ ਦੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਕਿ ਇੱਕ ਵਾਰੀ ਤੁਸੀਂ ਇਲਾਜ ਕਰਾ ਲਿਆ ਤਾਂ ਦੁਬਾਰੇ ਤੁਹਾਨੂੰ ਉਹ ਪ੍ਰੋਬਲਮ ਜ਼ਿੰਦਗੀ ਦੇ ਵਿੱਚ ਨਹੀਂ ਆਊਗੀ।
ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਇਹ ਜ਼ਰੂਰ ਸਲਾਹ ਦੇਵਾਂਗੇ ਕਿ ਜੇਕਰ ਤੁਹਾਨੂੰ ਵੀ ਕਿਸੇ ਜਾਂ ਕਿਸੇ ਦੋਸਤ ਮਿੱਤਰ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤਾਂ ਇੱਕ ਵਾਰੀ ਤੁਸੀਂ ਡਾਕਟਰ ਸਾਹਿਬ ਦੇ ਨਾਲ ਸੰਪਰਕ ਜ਼ਰੂਰ ਕਰੋ। ਕੀ ਪਤਾ ਤੁਸੀਂ ਇੰਨੀਆਂ ਦਵਾਈਆਂ ਖਾ ਕੇ ਜਿਹੜੇ ਅੱਕ ਚੁੱਕੇ ਹੋ ਕਿ ਤੁਹਾਡਾ ਉਹਨਾਂ ਦਵਾਈਆਂ ਤੋਂ ਖਹਿੜਾ ਛੁੱਟ ਜਾਵੇ ਤੇ ਤੁਸੀਂ ਮੁੜ ਕੇ ਡਾਕਟਰ ਸਾਹਿਬ ਦਾ ਧੰਨਵਾਦ ਵੀ ਕਰੋਗੇ ਕਿ ਹਾਂ ਅਸੀਂ ਸਹੀ। ਤਾਂ ਸਾਡੇ ਨਾਲ ਇੱਕ ਮਰੀਜ਼ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਇੱਥੇ ਮਹਾਵੀਰ ਅ, ਜਿਹੜੀ ਕਿ ਕਲੀਨਿਕ ਦੇ ਵਿੱਚ ਪਹੁੰਚੇ ਹੋ, ਕੀ ਪ੍ਰੋਬਲਮ ਸੀ ਤੁਹਾਨੂੰ?
ਸਰ, ਮੈਨੂੰ ਨਾ ਕਮਰ ਦਰਦ ਸੀ। ਐਕਚੁਅਲੀ ਮੈਂ ਪ੍ਰਾਈਵੇਟ ਜੋਬ ਕਰਦੀ ਸੀ ਅਤੇ ਮੈਂ ਡਿੱਗ ਗਈ ਸੀਗੀ ਅਤੇ ਉਸ ਕਰਕੇ ਨਾ ਮੇਰੇ ਕਾਫੀ ਜ਼ਬਰਦਸਤ ਸੱਟ ਲੱਗ ਗਈ ਸੀਗੀ ਕਮਰ ਦੇ ਵਿੱਚ, ਅਤੇ ਮੈਂ ਕਾਫੀ ਹੋਸਪਿਟਲਾਂ ਤੋਂ ਮੈਡੀਸਨ ਖਾਧੀ, ਮੈਨੂੰ ਕੋਈ ਫਰਕ ਨਹੀਂ ਸੀ ਪੈਂਦਾ।
ਜੀ। ਹੂੰ ਹੂੰ
ਜਿੰਨਾ ਟਾਈਮ ਮੈਂ ਮੈਡੀਸਨ ਖਾਂਦੀ ਸੀ, ਉਨਾ ਟਾਈਮ ਅਸਰ ਰਹਿੰਦਾ ਸੀ। ਉਸ ਤੋਂ ਬਾਅਦ ਫਿਰ ਮੈਨੂੰ ਨਾ ਕਿਸੇ ਨੇ ਦੱਸਿਆ ਕਿ ਮਹਾਂਵੀਰ ਕਲੀਨਿਕ ਬਾਰੇ ਦੱਸਿਆ, ਫਿਰ ਮੈਂ ਇਹਨਾਂ ਕੋਲ ਆਈ ਅਤੇ ਇਹਨਾਂ ਕੋਲ ਚਲੋ ਮੇਰਾ ਟਰੀਟਮੈਂਟ ਚੱਲਿਆ, ਤਿੰਨ ਮਹੀਨੇ ਚੱਲਿਆ ਅਤੇ ਮੈਡੀਸਨ ਖਾਧੀ, ਕਾਫੀ ਵਧੀਆ ਮਤਲਬ ਕਿ ਤਰੀਕੇ ਨਾਲ ਮੈਂ ਹੁਣ ਬਿਲਕੁਲ ਠੀਕ ਹਾਂ।
ਹੂੰ ਹੂੰ ਜਿਹੜੀਆਂ ਤੁਸੀਂ ਅੰਗਰੇਜ਼ੀ ਦਵਾਈਆਂ ਖਾਂਦੇ ਸੀ, ਤਾਂ ਉਹ ਖਾਣ ਤੋਂ ਬਾਅਦ ਜਦੋਂ ਛੱਡ ਦਿੰਦੇ ਸੀ ਤੁਸੀਂ ਤਾਂ ਠੀਕ ਰਹਿੰਦੇ ਸੀ ਜਾਂ ਦੁਬਾਰਾ ਸ਼ੁਰੂ ਹੋ ਜਾਂਦਾ?
ਅਤੇ ਹੁਣ ਨਹੀਂ, ਐਕਚੁਅਲੀ ਜਦੋਂ ਮੈਂ ਖਾਂਦੀ ਸੀ ਨਾ ਉਹ ਮੈਡੀਸਨ, ਤਾਂ ਜਿੰਨਾ ਟਾਈਮ ਖਾਂਦੀ ਸੀ ਉਨਾ ਟਾਈਮ ਅਸਰ ਰਹਿੰਦਾ ਸੀ, ਠੀਕ ਰਹਿੰਦੀ ਸੀ। ਜਦੋਂ ਮੈਂ ਛੱਡ ਦਿੰਦੀ ਸੀ, ਮੇਰੇ ਫਿਰ ਦੁਬਾਰਾ ਦਰਦ ਉਸ ਤਰੀਕੇ ਨਾਲ ਹੋਣ ਲੱਗ ਪੈਂਦੀ ਸੀ।
ਉਸ ਤਰੀਕੇ ਨਾਲ ਦੁਬਾਰੇ ਹੋਣ ਲੱਗ ਜਾਂਦੇ ਸੀ।
ਹਾਂਜੀ ਹਾਂਜੀ
ਤੇ ਹੁਣ ਜਦੋਂ ਤੁਸੀਂ ਇੱਥੋਂ ਮਹਾਵੀਰ ਮੈਡੀਕਲ ਤੋਂ ਖਾ ਕੇ ਦਵਾਈ, ਉਸ ਤੋਂ ਬਾਅਦ ਤੁਹਾਡਾ ਜਿਹੜਾ ਟਰੀਟਮੈਂਟ ਹੈ ਉਹ ਹੁਣ ਚੱਲ ਚੱਲ ਰਿਹਾ ਜਾਂ ਇੱਥੋਂ ਪੂਰਾ ਹੋ ਗਿਆ ਤੁਹਾਡਾ, ਤੁਸੀਂ ਇੱਥੇ ਵੈਸੇ ਹੀ ਆਏ ਸੀ?
ਹਾਂਜੀ, ਮੇਰਾ ਹੁਣ ਖਤਮ ਹੋ ਚੁੱਕਾ, ਹੁਣ ਮੈਂ ਬਿਲਕੁਲ ਠੀਕ ਹਾਂ।
ਹੂੰ
ਹੁਣ ਨਹੀਂ, ਮਤਲਬ ਕਿ ਮੈਂ ਦਵਾਈ ਮੈਡੀਸਨ ਨਹੀਂ ਖਾਂਦੀ ਪਈ ਹੈਗੀ।
ਹੁਣ ਤੁਸੀਂ ਕਿਸੇ ਹੋਰ ਦਵਾਈ ਵਾਸਤੇ ਆਏ ਹੋਵੋਗੇ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅ, ਹੁਣ ਜਦੋਂ ਇੱਥੋਂ ਤੁਸੀਂ ਦਵਾਈ ਛੱਡਤੀ ਸੀ, ਉਸ ਤੋਂ ਬਾਅਦ ਦੁਬਾਰੇ ਤਾਂ ਨਹੀਂ ਤੁਹਾਨੂੰ ਉਹ ਪ੍ਰੋਬਲਮ ਆਈ?
ਨਹੀਂ ਨਹੀਂ, ਹੁਣ ਨਹੀਂ ਮੈਨੂੰ ਕੋਈ ਪ੍ਰੋਬਲਮ ਹੈ, ਹੁਣ ਮੈਂ ਬਿਲਕੁਲ ਠੀਕ ਹਾਂ।
ਜੀ।
ਹਾਂਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਵਿਜੇ ਕੁਮਾਰ ਜੀ।
ਸਰ, ਇੱਥੇ ਤੁਸੀਂ ਅ, ਜਿਹੜਾ ਕਿ ਮਹਾਵੀਰ ਕਲੀਨਿਕ ਦੇ ਵਿੱਚ ਪਹੁੰਚੇ ਹੋ, ਤੁਸੀਂ ਕਿਸ ਚੀਜ਼ ਦੇ ਇਲਾਜ ਦੇ ਲਈ ਆਏ ਸੀ?
ਐਕਚੁਅਲੀ ਸਰ, ਮੈਂ ਯੂ ਐਸ ਏ ਤੋਂ ਇੱਥੇ, ਮੈਂ ਉੱਥੇ ਵੀ ਆਪਣਾ ਇਲਾਜ ਕਰਵਾਇਆ।
ਹੂੰ
ਮੇਰੇ ਨਾ ਕਮਰ 'ਤੇ ਬੜੀ ਪੇਨ ਹੁੰਦੀ ਸੀਗੀ, ਉੱਥੇ ਮੈਂ ਡਾਕਟਰਾਂ ਤੋਂ ਇਲਾਜ ਕਰਵਾ ਰਿਹਾ।
ਹੂੰ
ਉਹਦਾ ਮਤਲਬ ਇਹ ਹੈਗਾ ਕਿ ਦਵਾਈ ਖਾ ਲਓ ਤਾਂ ਠੀਕ ਹੈ, ਦਵਾਈ ਅਗਰ ਛੱਡ ਦੇਣਾ ਤਾਂ ਇੱਕ ਦਿਨ ਦੇ ਬਾਅਦ ਫਿਰ ਦੁਬਾਰਾ ਉਹੀ ਰੂਟੀਨ ਰੂਟੀਨ ਨਾਲ ਦਰਦ ਹੋਣਾ ਸ਼ੁਰੂ ਹੋ ਜਾਂਦੀ।
ਹੂੰ ਹੂੰ
ਫਿਰ ਮੈਨੂੰ ਮੇਰੇ ਕੋਈ ਫਰੈਂਡ ਸਰਕਲ 'ਚ ਸੀਗੇ, ਉਹਨਾਂ ਨੇ ਕਿਹਾ ਕਿ ਬੇਗੋਵਾਲ ਤੁਹਾਡੇ ਉੱਥੇ ਇੱਕ ਡਾਕਟਰ ਮਹਾਵੀਰ ਹੈਗੇ ਆ, ਉਹਨਾਂ ਕੋਲ ਚਲੇ ਜਾਓ, ਸ਼ਾਇਦ ਤੁਹਾਨੂੰ ਫਰਕ ਲੱਗ ਜੇ।
ਹੂੰ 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 ਹੂੰ
ਮੈਂ ਉਹੀ ਉਹਨਾਂ ਦਾ ਸੁਣ ਕੇ ਇੱਥੇ ਆਇਆ ਸੀਗਾ।
ਹੂੰ
ਇੱਥੇ ਆਰਾਮ ਮੈਨੂੰ ਥੋੜ੍ਹਾ ਜਿਹਾ ਸਲੋਲੀ ਲੱਗਾ, ਪਰ ਪ੍ਰੋਪਰਲੀ ਲੱਗਿਆ।
ਹੂੰ ਹੂੰ
ਜਿੱਦਾਂ ਮਤਲਬ ਜਿੱਦਾਂ ਮੈਨੂੰ ਚਾਹੀਦਾ ਸੀ। ਇਹ ਨਹੀਂ ਹੈ ਕਿ ਇੰਜੈਕਸ਼ਨ ਲਗਾ ਲਿਆ ਤਾਂ ਇੱਕਦਮ ਠੀਕ ਹੋ ਗਏ, ਮੁੜ ਕੇ ਉਹੀ ਪ੍ਰੋਬਲਮ ਉਹ ਨਹੀਂ ਹੋ ਰਿਹਾ।
ਹੂੰ
ਮੈਂ ਅਗਰ ਹੁਣ ਚਾਰ ਦਿਨ ਦਵਾਈ ਛੱਡ ਵੀ ਦਿੰਦਾ ਨਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਹੂੰ
ਪਰ ਮੇਰੇ ਡਾਕਟਰ ਸਾਹਿਬ ਇਹ ਕਹਿ ਰਹੇ ਵੀ ਤੁਸੀਂ ਦਸ ਕੁ ਦਿਨ, ਦਸ ਤੋਂ ਅੱਠ ਦਿਨ, ਦਸ ਦਿਨ, ਬਾਰਾਂ ਦਿਨ ਹੋਰ ਦਵਾਈ ਖਾ ਲਓ, ਤੁਹਾਨੂੰ ਦੁਬਾਰਾ ਜਿਹੜੀ ਉਹ ਜ਼ਰੂਰਤ ਨਹੀਂ ਪਏਗੀ।
ਹੂੰ
ਬਾਈ ਚਾਂਸ ਤੁਹਾਨੂੰ ਜ਼ਰੂਰਤ ਪਏ, ਤੁਸੀਂ ਇਨ ਕੇਸ ਆਪਣੀ ਐਮਰਜੈਂਸੀ ਵਾਸਤੇ ਲੈ ਕੇ ਜਾ ਸਕਦੇ ਹੋ ਬਸ, ਪਰ ਵੈਸੇ ਹੋਣਾ ਨਹੀਂ।
ਤੇ ਜਦੋਂ ਤੁਸੀਂ ਉੱਥੇ ਦਵਾਈ ਖਾਂਦੇ ਸੀ, ਕਿਸੇ ਵੀ ਕੋਈ ਅੰਗਰੇਜ਼ੀ ਦਵਾਈਆਂ ਖਾਂਦੇ ਸੀ, ਤਾਂ ਉਸ ਟਾਈਮ ਤੁਹਾਡਾ ਮਤਲਬ ਕਿ ਉਹ ਪ੍ਰੋਪਰਲੀ ਠੀਕ ਨਹੀਂ ਹੁੰਦਾ, ਦੁਬਾਰੇ ਹੋਣ ਲੱਗ ਜਾਂਦਾ?
ਮੈਂ ਉਹ ਉਹਦੇ ਬਾਰੇ ਤੁਹਾਨੂੰ ਇੱਕ ਗੱਲ ਦੱਸਣਾ। ਜਦੋਂ ਮੈਂ ਦਵਾਈ ਖਾਂਦਾ ਸੀ ਨਾ, ਮੈਨੂੰ ਅੱਛਾ ਫੀਲ ਨਹੀਂ ਹੁੰਦਾ ਸੀ, ਥੋੜ੍ਹਾ ਲੱਗਦਾ ਸੀ।
ਹੂੰ
ਕਹਿੰਦੇ ਕਿ ਬਾਹਰ ਦਵਾਈਆਂ 'ਚ ਕੋਈ ਨਸ਼ਾ ਨਹੀਂ ਹੁੰਦਾ, ਬਟ ਉਹਦੇ 'ਚ ਵੀ ਕੁਛ ਇੱਦਾਂ ਦਾ ਹੁੰਦਾ ਕਿ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ, ਪਰ ਅੰਦਰ ਅੰਦਰਲੀ ਉਹ ਕੁਛ ਨਾ ਕੁਛ ਇਫੈਕਟ ਕਰਦੇ ਆ।
ਹੂੰ ਹੂੰ
ਇੱਥੇ ਆ ਕੇ ਮੈਨੂੰ ਉਸ ਚੀਜ਼ ਦਾ ਕੋਈ ਇਫੈਕਟ ਨਹੀਂ ਹੋਇਆ।
ਹੂੰ
ਮੈਨੂੰ ਐਂ ਲੱਗਦਾ ਕਿ ਜਿੱਦਾਂ ਮੈਂ ਰੋਟੀ ਖਾ ਕੇ ਫਰੀ ਹੋਇਆ ਤੇ ਉਹ ਆਹਿਸਤਾ ਆਹਿਸਤਾ ਮੈਨੂੰ ਆਰਾਮ ਜਿਹੜਾ ਲੱਗਣਾ ਸ਼ੁਰੂ ਹੋ ਗਿਆ।
ਹੂੰ ਹੂੰ
ਤੇ ਹੁਣ ਤਾਂ ਮੈਂ ਸਗੋਂ ਕੱਲ੍ਹ ਕਿਸੇ ਆਪਣੇ ਰਿਲੇਟਿਵ ਨੂੰ ਕਿਹਾ ਸੀਗਾ ਕਿ ਤੁਸੀਂ ਬਹੁਤ ਜਗ੍ਹਾ ਜਲੰਧਰ ਤੋਂ ਦਵਾਈਆਂ ਖਾਧੀਆਂ ਹੈਗੀਆਂ, ਫਿਰ ਤੁਸੀਂ, ਮੈਂ ਕਿਹਾ ਇੱਥੇ ਆ ਕੇ ਇੱਕ ਵਾਰੀ ਚੈੱਕ ਕਰਾਓ, ਸ਼ਾਇਦ ਉਹ ਕੱਲ੍ਹ ਆਉਣਗੇ ਤੇ ਉਹ ਮੇਰਾ ਰੈਫਰੈਂਸ ਦੇਣਗੇ ਨਾ ਡਾਕਟਰ ਸਾਹਿਬ ਉਹਨਾਂ ਨੂੰ।
ਹੂੰ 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 ਹੂੰ
ਮੈਂ ਕਿਹਾ ਕਈ ਵਾਰ ਤੁਸੀਂ ਬਹੁਤ ਜ਼ਿਆਦਾ ਸਪੈਸ਼ਲਿਸਟ ਤੋਂ ਕਰਾ ਲੈਂਦੇ ਹੋ, ਤੁਹਾਨੂੰ ਫਰਕ ਨਹੀਂ ਪੈਂਦਾ।
ਹੂੰ ਹੂੰ
ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ ਇੱਧਰ ਆਓ ਡਾਕਟਰ ਮਹਾਵੀਰ ਕਲੀਨਿਕ 'ਤੇ, ਤੁਹਾਨੂੰ ਆਪੇ ਸੈਟਿਸਫਾਈਡ ਹੋ ਜਾਓਗੇ ਤੁਸੀਂ।
ਹੂੰ
ਤਾਂ ਬਹੁਤ ਅੱਛਾ ਲੱਗਿਆ ਮੈਨੂੰ ਇਹਨਾਂ ਕੋਲ ਆ ਕੇ।
ਜੀ। ਤਾਂ ਸਾਡੇ ਜਿਹੜੇ ਦਰਸ਼ਕ ਹੋਰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਆਓ, ਤੁਸੀਂ ਬਾਹਰ ਇੰਨੇ ਮਹਿੰਗੇ ਮਹਿੰਗੇ ਟੈਸਟ ਕਰਾ ਕੇ ਟਰੀਟਮੈਂਟ ਲੈਂਦੇ ਹੋ, ਇਹ ਚੀਫ ਐਂਡ ਬੈਸਟ ਹੈ ਡਾਕਟਰ ਸਾਹਿਬ ਸਾਡੇ।
ਹੂੰ
ਤੇ ਇੱਥੇ ਆਓ ਤੁਸੀਂ, ਇੱਕ ਵਾਰੀ ਚੈੱਕ ਤਾਂ ਕਰੋ, ਚੈ ਇਹਨਾਂ ਨੂੰ ਟੈਸਟ ਕਰੋ ਕਿ ਇਹ ਕਿੱਦਾਂ ਦੇ ਤੁਹਾਨੂੰ ਲੱਗਦਾ।
ਹੂੰ ਹੂੰ
ਮੈਂ ਖੁਦ ਆਪਣੇ ਮਾਤਾ ਜੀ ਨੂੰ ਇੱਥੇ ਹੁਣ ਕੱਲ੍ਹ ਲੈ ਕੇ ਆਊਂਗਾ ਤੇ ਉਹਨਾਂ ਦਾ ਟਰੀਟਮੈਂਟ ਵੀ ਇੱਥੇ ਕਰਾਊਂਗਾ।
ਹੂੰ
ਉਹਨਾਂ ਨੂੰ ਵੀ ਗੋਡਿਆਂ ਗੋਡਿਆਂ 'ਚ ਕਾਫੀ ਪੇਨ ਵਗੈਰਾ ਹੁੰਦੀ ਹੈ ਤੇ ਬਹੁਤ ਸਾਰੇ ਇਲਾਜ ਕਰਾ ਚੁੱਕਾ ਮੈਂ।
ਹੂੰ ਤੇ ਸਰ, ਜੇਕਰ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਮਾਤਾ ਜੀ ਨੂੰ ਤੁਸੀਂ ਇੱਥੇ ਲੈ ਕੇ ਆਉਣਾ ਆ, ਤੇ ਉਹਨਾਂ ਦੇ ਵੀ ਗੋਡਿਆਂ 'ਚ ਹੀ ਪ੍ਰੋਬਲਮ ਹੈ ਤੇ ਬਜ਼ੁਰਗ ਹੋਣ ਕਰਕੇ ਗੋਡਿਆਂ 'ਚ ਪ੍ਰੋਬਲਮ ਹੋਈ ਹੈ?
ਹਾਂ, ਉਹ ਬਾਕੀ ਡਾਕਟਰ ਸਾਹਿਬ ਨੇ ਤਾਂ ਇਹ ਦੱਸਿਆ ਕਿ ਉਹਦੇ ਗੈਪ ਆ ਗਿਆ ਜੀ, ਇਹਨਾਂ ਦਾ ਚੇਂਜ ਕਰਨੇ ਪੈਣਗੇ।
ਹੂੰ
ਇਹਨਾਂ ਨਾਲ ਮੈਂ ਰਾਤੀ ਡਿਸਕਸ ਕੀਤੀ ਸੀ, ਇਹ ਕਹਿ ਰਹੇ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਅੱਗੇ ਦੇ ਚੇਂਜ ਕਰਨ ਦੀ, ਤੁਸੀਂ ਮੇਰੇ ਕੋਲ ਥੋੜ੍ਹੇ ਦਿਨ ਮੈਡੀਸਨ ਲਓ, ਤੁਹਾਨੂੰ ਬਿਲਕੁਲ ਸੈਟਿਸਫਾਈਡ ਹੋਵੋਗੇ ਤੁਸੀਂ।
ਹੂੰ ਹੂੰ ਜੀ।
ਹਾਂਜੀ।